ਭਗਵੰਤ ਸਿਆ ਫੁੱਕਰਪਣਾ ਛੱਡਦੇ, ਇਹ ਸ਼ਹੀਦ ਜੋੜ ਮੇਲ ਹੈ, ਇੱਥੇ ਮਾਤਮੀ ਬਿਗਲ ਨਹੀਂ ਸਗੋਂ ਖਾਲਸਾ ਦੇ ਨਗਾਰੇ ਖੜਕਾਉਂਦੇ ਨੇ। ਦੱਸ ਦਈਏ ਕਿ ਜਿਹੜੇ ਬਿਆਨ ਨੇ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਥੇ ਹੀ ਮਾਤਮੀ ਬਿਗਲ ਨੂੰ ਲੈ ਕੇ ਉਹਨਾਂ ਨੇ ਪਲਟਵਾਰ ਜਿਹੜਾ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤਾ ਹੈ। ਤੇ ਕੱਲ ਇੱਕ ਮੀਟਿੰਗ ਆ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੱਦੀ ਗਈ ਸੀ ਤੇ ਜਿਸ ਦੇ ਵਿੱਚ ਮਾਤਮੀ ਜਿਹੜਾ ਬਿਗਲ ਵਜਾਉਣ ਦੇ ਲਈ ਕਿਹਾ ਤੇ ਉਹਨਾਂ ਨੇ ਕਿਹਾ ਕਿ 27 ਦਸੰਬਰ ਨੂੰ ਜਿਹੜਾ 10 ਮਿੰਟ ਦੇ ਲਈ ਮਾਤਮੀ ਬਿਗਲ ਆ ਜਿਹੜਾ ਵੱਜੇਗਾ ਤੇ ਜਿਸ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਹੁਣ ਤਿੱਖੇ ਨਿਸ਼ਾਨੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧੇ ਨੇ। ਤੇ ਉਹਨਾਂ ਦੇ ਵੱਲੋਂ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਭਗਵੰਤ ਮਾਨ ਜੀ, ਇਹ ਸ਼ੋਕ ਸਭਾ ਨਹੀਂ, ਸ਼ਹੀਦੀ ਸਭਾ ਦਾ ਦਿਹਾੜਾ ਹੈ। ਇਸ ਮੌਕੇ ਮਾਤਮੀ ਬਿਗਲ ਨਹੀਂ, ਖਾਲਸਾ ਵੱਲੋਂ ਨਗਾਰੇ ਖੜਕਾਏ ਜਾਂਦੇ ਹਨ, ਸੋ ਕਿਰਪਾ ਕਰਕੇ ਫੁਕਰਪਣਾ ਛੱਡ ਕੇ ਸਿੱਖ ਇਤਿਹਾਸ ਤੇ ਸਿੱਖ ਰਵਾਇਤਾਂ ਤੋਂ ਜਾਣੂ ਹੋਵੋ। ਦੱਸ ਦਈਏ ਕਿ ਜਿਹੜੀ ਪੋਸਟ ਹੈ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਪਾਈ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਭਗਵੰਤ ਮਾਨ ਤੇ ਕੀਤਾ ਹੈ। ਤੇ ਕੱਲ ਇੱਕ ਮੀਟਿੰਗ ਆ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੱਦੀ ਗਈ ਸੀ ਤੇ ਜਿਸ ਦੇ ਵਿੱਚ ਮਾਤਮੀ ਜਿਹੜਾ ਬਿਗਲ ਵਜਾਉਣ ਦੇ ਲਈ ਕਿਹਾ ਤੇ ਉਹਨਾਂ ਨੇ ਕਿਹਾ ਕਿ 27 ਦਸੰਬਰ ਨੂੰ ਜਿਹੜਾ 10 ਮਿੰਟ ਦੇ ਲਈ ਮਾਤਮੀ ਬਿਗਲ ਆ ਜਿਹੜਾ ਵੱਜੇਗਾ ਤੇ ਜਿਸ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਹੁਣ ਤਿੱਖੇ ਨਿਸ਼ਾਨੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧੇ ਨੇ। ਤੇ ਉਹਨਾਂ ਦੇ ਵੱਲੋਂ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਭਗਵੰਤ ਮਾਨ ਜੀ, ਇਹ ਸ਼ੋਕ ਸਭਾ ਨਹੀਂ, ਸ਼ਹੀਦੀ ਸਭਾ ਦਾ ਦਿਹਾੜਾ ਹੈ। ਇਸ ਮੌਕੇ ਮਾਤਮੀ ਬਿਗਲ ਨਹੀਂ, ਖਾਲਸਾ ਵੱਲੋਂ ਨਗਾਰੇ ਖੜਕਾਏ ਜਾਂਦੇ ਹਨ, ਸੋ ਕਿਰਪਾ ਕਰਕੇ ਫੁਕਰਪਣਾ ਛੱਡ ਕੇ ਸਿੱਖ ਇਤਿਹਾਸ ਤੇ ਸਿੱਖ ਰਵਾਇਤਾਂ ਤੋਂ ਜਾਣੂ ਹੋਵੋ। ਦੱਸ ਦਈਏ ਕਿ ਜਿਹੜੀ ਪੋਸਟ ਹੈ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਪਾਈ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਭਗਵੰਤ ਮਾਨ ਤੇ ਕੀਤਾ ਹੈ ਤੇ ਕੱਲ ਇੱਕ ਮੀਟਿੰਗ ਆ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੱਦੀ ਗਈ ਸੀ ਤੇ ਜਿਸ ਦੇ ਵਿੱਚ ਮਾਤਮੀ ਜਿਹੜਾ ਬਿਗਲ ਵਜਾਉਣ ਦੇ ਲਈ ਕਿਹਾ ਤੇ ਉਹਨਾਂ ਨੇ ਕਿਹਾ ਕਿ 27 ਦਸੰਬਰ ਨੂੰ ਜਿਹੜਾ 10 ਮਿੰਟ ਦੇ ਲਈ ਮਾਤਮੀ ਬਿਗਲ ਆ ਜਿਹੜਾ ਵੱਜੇਗਾ ਤੇ ਜਿਸ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਹੁਣ ਤਿੱਖੇ ਨਿਸ਼ਾਨੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧੇ ਨੇ। ਤੇ ਉਹਨਾਂ ਦੇ ਵੱਲੋਂ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਭਗਵੰਤ ਮਾਨ ਜੀ, ਇਹ ਸ਼ੋਕ ਸਭਾ ਨਹੀਂ, ਸ਼ਹੀਦੀ ਸਭਾ ਦਾ ਦਿਹਾੜਾ ਹੈ। ਇਸ ਮੌਕੇ ਮਾਤਮੀ ਬਿਗਲ ਨਹੀਂ, ਖਾਲਸਾ ਵੱਲੋਂ ਨਗਾਰੇ ਖੜਕਾਏ ਜਾਂਦੇ ਹਨ, ਸੋ ਕਿਰਪਾ ਕਰਕੇ ਫੁਕਰਪਣਾ ਛੱਡ ਕੇ ਸਿੱਖ ਇਤਿਹਾਸ ਤੇ ਸਿੱਖ ਰਵਾਇਤਾਂ ਤੋਂ ਜਾਣੂ ਹੋਵੋ। ਦੱਸ ਦਈਏ ਕਿ ਜਿਹੜੀ ਪੋਸਟ ਹੈ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਪਾਈ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ।